ਗੁਰੂ ਕੇ ਸਿੰਘੋ,
ਮੈਂ ਪ੍ਰਧਾਨ ਗੁਰਦੁਆਰਾ
ਭਾਈ ਹਰਦੀਪ ਸਿੰਘ, ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਰਾਈਕੇ ਲੁਬਾਣਾ, ਜੰਮੂ ਖੇਤਰ, ਜੇ ਕਿਤੇ ਤੁਸੀਂ ਇਸ ਸਿੰਘ ਦੀ ਇੱਕ ਛੋਟੀ ਜਿਹੀ ਵੀਡੀਓ ਵਾਇਰਲ ਕਰਦੇ ਹੋ ਨਾ, ਤਾਂ ਬੇਅਦਬੀਆਂ ਡੱਕੀਆਂ ਜਾ ਸਕਦੀਆਂ ਜੀ, ਕਿਉਂਕਿ ਇਹ ਉਹ ਸਿੰਘ ਹੈ ਜਿਹੜਾ ਖੁਦ ਪਿੰਡ ਦੀ ਦੂਸਰੀ ਗੁਰਦੁਆਰਾ ਸਾਹਿਬ ਦੀ ਕਮੇਟੀ ਦੇ ਕੋਲ ਗਿਆ ਤੇ ਉਹਨਾਂ ਨੂੰ ਜਾ ਕੇ ਕਿਹਾ ਕਿ ਆਪਾਂ ਦੋ ਗੁਰਦੁਆਰਾ ਸਾਹਿਬ ਨੂੰ ਇੱਕ ਕਰ ਲਈਏ। ਸੋ ਉਸ ਭਾਈ ਸਾਹਿਬ ਦੀ ਆਹ ਛੋਟੀ ਜਿਹੀ ਵੀਡੀਓ ਸੁਣੋ, ਫਿਰ ਆਪਾਂ ਅੱਗੇ ਗੱਲ ਕਰਦੇ ਹਾਂ।
ਮੈਂ ਪ੍ਰਧਾਨ ਗੁਰਦੁਆਰਾ ਸਿੰਘ ਸਭਾ, ਅੱਜ ਮੈਂ ਗੁਰਦੁਆਰਾ ਸਾਹਿਬ ਦਾ ਚਾਰਜ ਗੁਰਦੁਆਰਾ ਪ੍ਰਬੰਧਕ ਕਮੇਟੀ ਰਾਇਕਾ ਲੁਬਾਣਾ ਨੂੰ ਦੇ ਰਿਹਾ ਹਾਂ। ਵਾਹ ਖੁਸ਼ੀ ਖੁਸ਼ੀ। ਵਾਹਿਗੁਰੂ ਜੀ ਕਾ ਖਾਲਸਾ।
ਸੋ ਜੇ ਆਪਾਂ ਜਿਹੜੇ ਪ੍ਰਧਾਨਗੀ ਮੰਡਲ ਵਾਲੇ ਹੁੰਦੇ ਨੇ, ਕਮੇਟੀਆਂ ਵਾਲੇ ਹੁੰਦੇ ਨੇ, ਜੇ ਸਾਰੇ ਆਪਾਂ ਭਾਈ ਹਰਦੀਪ ਸਿੰਘ ਤੋਂ ਸੇਧ ਲੈ ਲਈਏ ਨਾ, ਪਿੰਡਾਂ 'ਚ ਇੱਕ ਗੁਰੂ ਘਰ ਕਰ ਲਈਏ, ਉੱਥੇ ਦਾ ਵਧੀਆ ਪ੍ਰਬੰਧ ਕਰ ਲਈਏ, ਪਹਿਰੇਦਾਰੀ ਦਾ ਪ੍ਰਬੰਧ ਕਰ ਲਈਏ, ਜਿਹੜਾ ਹੁਕਮਨਾਮਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਅੱਠੇ ਪਹਿਰ ਟਹਿਲ ਸੇਵਾ ਲਹਿਰ ਵੱਲੋਂ ਜਿਹੜੇ ਦਸਤਖਤ ਕਰਾ ਕੇ ਦਿੱਤੇ ਸੀ ਤੇ ਪੰਦਰਾਂ ਜੁਲਾਈ ਦੋ ਹਜ਼ਾਰ ਚੌਵੀ ਨੂੰ ਜਿਹੜਾ ਹੁਕਮਨਾਮਾ ਜਾਰੀ ਹੋਇਆ ਸੀ, ਜੇ ਉਹਨੂੰ ਲਾਗੂ ਕਰ ਲਈਏ ਤਾਂ ਇਹ ਬੇਅਦਬੀਆਂ ਡੱਕੀਆਂ ਜਾ ਸਕਦੀਆਂ ਨੇ ਵੀਰੋ, ਨਹੀਂ ਤੇ ਬੜਾ ਔਖਾ ਜੇ। ਆਹ ਵੀ ਹੋਕਾ ਇਹਨਾਂ ਵੀਰਾਂ ਦਾ ਸਾਡੇ ਸਾਰਿਆਂ ਲਈ ਹੈ।
ਇੱਕ ਕੀਤਾ। ਸੋ ਜਿਨ੍ਹਾਂ ਵੀ ਪਿੰਡਾਂ, ਸ਼ਹਿਰਾਂ ਤੇ ਖਾਸ ਤੌਰ ਤੇ ਪੰਜਾਬ ਦੇ ਇਲਾਕੇ ਦੇ ਵਿੱਚ ਜਿੱਥੇ ਪਿੰਡਾਂ 'ਚ ਤਿੰਨ ਤਿੰਨ, ਚਾਰ ਚਾਰ ਗੁਰਦੁਆਰੇ ਬਣੇ ਹਨ, ਉਹ ਵੀ ਪਿੰਡ ਰਾਇਕੇ ਤੋਂ ਸੇਧ ਲੈਂਦੇ ਹੋਏ ਆਪਣੇ ਇਲਾਕਿਆਂ ਦੇ ਵਿੱਚ ਇਹ ਹੋਕਾ ਮਾਰੋ ਕਿ ਸਤਿਗੁਰੂ ਜੀ ਦੇ ਸਤਿਕਾਰ ਨੂੰ ਮੱਦੇਨਜ਼ਰ ਰੱਖਦੇ ਹੋਏ ਇੱਕ ਗੁਰੂ ਘਰ ਕੀਤਾ ਜਾਏ ਪਿੰਡ ਦੇ ਵਿੱਚ। ਤੇ ਇਹ ਸਾਰੇ ਦਾ ਸਾਰਾ ਸਿਹਰਾ ਸਾਡਾ ਜੋ ਗੁਰੂ ਘਰ ਮਰਜ ਹੋਇਆ, ਉਹਨਾਂ ਦੇ ਪ੍ਰਧਾਨ ਸਰਦਾਰ ਹਰਦੀਪ ਸਿੰਘ ਜੀ ਨੂੰ ਜਾਂਦਾ ਹੈ, ਜਿਨ੍ਹਾਂ ਨੇ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਇਹਦੇ ਵਿੱਚ ਦੁਬਿਧਾ ਬਣਨ ਦੀ ਕੋਸ਼ਿਸ਼ ਨਹੀਂ ਕੀਤੀ।
ਸੋ ਜੇ ਗੱਲ ਚੰਗੀ ਲੱਗਦੀ ਹੈ ਤਾਂ ਇਹਨੂੰ ਸ਼ੇਅਰ ਕਰੋ। ਸਲਾਮ ਹੈ ਭਾਈ ਹਰਦੀਪ ਸਿੰਘ ਦੀ ਸੋਚ ਨੂੰ, ਜਿਹਨੇ ਖੁਦ ਜਾ ਕੇ ਆਪਣੀ ਪ੍ਰਧਾਨਗੀ ਤਿਆਗ ਕੇ ਤੇ ਗੁਰੂ ਦੀ ਸ਼ਾਨ ਨੂੰ ਉੱਚਾ ਰੱਖਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।